ਪਰਮੇਸ਼ਰ ਨੂੰ ਪਾਉਣ ਵਾਸਤੇ ਸਾਨੂੰ ਸੰਨਿਆਸ ਲੈਣਾ ਪਵੇਗਾ, ਆਪਣਾ ਘਰ ਪਰਿਵਾਰ, ਆਪਣੇ ਬੱਚੇ ਛੱਡਣੇ ਪੈਣਗੇ, ਜਾਂ ਅੱਜ ਕਿਸੇ ਜੰਗਲ 'ਚ ਜਾ ਕੇ, ਕਿਸੇ ਤੀਰਥ ਤੇ ਜਾ ਕੇ ਰਹਿਣਾ ਪਵੇਗਾ ਤੇ ਉਸ ਜਗ੍ਹਾ ਤੇ ਬੈਠ ਕੇ ਸਾਨੂੰ ਭਗਤੀ ਕਰਨੀ ਪਵੇਗੀ ਤੇ ਸਾਨੂੰ ਫਿਰ ਹੀ ਪਰਮੇਸ਼ਰ ਮਿਲੇਗਾ। ਕਿ ਇਸ ਵਿੱਚ ਕਿੰਨੀ ਕੁ ਸੱਚਾਈ ਹੈ ਵੀਰ ਜੀ?
ਦੇਖੋ ਪਿਆਰਿਓ, ਪਹਿਲੀ ਗੱਲ ਤੇ ਇਹ ਆ ਨਾ ਕਿ ਪਰਮੇਸ਼ਰ ਨੂੰ ਮਿਲਣਾ ਕਿਹਨੇ ਆ? ਸਾਡੇ ਮਨ ਨੇ, ਠੀਕ ਹੈ ਨਾ? ਤੇ ਮਨ ਦਾ ਤੇ ਇੱਥੇ ਕੋਈ ਘਰ ਹੀ ਨਹੀਂ ਹੈਗਾ। ਘਰ ਛੱਡਾਂਗੇ ਨਾ, ਘਰ ਤੇ ਸਰੀਰ ਵਾਸਤੇ ਆ ਨਾ। ਜਦੋਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਛੀਏ ਨਾ, ਸੱਚੇ ਪਾਤਸ਼ਾਹ ਮੈਂ ਸੰਨਿਆਸ ਲੈ ਕੇ ਪਰਮਾਤਮਾ ਦੀ ਪ੍ਰਾਪਤੀ ਕਰਨਾ ਚਾਹੁੰਦਾ, ਮੈਂ ਜੰਗਲ 'ਚ ਜਾਣਾ ਚਾਹੁੰਦਾ, ਤੇ ਮਹਾਰਾਜ ਪਤਾ ਅੱਗੋਂ ਕੀ ਕਹਿੰਦੇ ਆ? ਮਹਾਰਾਜ ਕਹਿੰਦੇ ਆ, ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਘਰ ਸਮਝੋ, ਮਨ ਹੀ ਮਾਹੇ ਉਦਾਸਾ। ਕਹਿੰਦੇ ਹੇ ਮਨ, ਇਦਾਂ ਦਾ ਸੰਨਿਆਸ ਕਰ। ਕਿੱਦਾਂ ਦਾ ਕਰ? ਬਨ ਸੇ ਸਦਨ ਸਭੇ ਘਰ ਸਮਝੋ, ਤੂੰ ਆਪਣੇ ਘਰ ਨੂੰ ਹੀ ਜੰਗਲ ਸਮਝਣਾ ਸ਼ੁਰੂ ਕਰ ਦੇ। ਆਪਾਂ ਜੰਗਲ 'ਚ ਜਾ ਕੇ ਜੰਗਲ ਨੂੰ ਜੰਗਲ ਕਿਉਂ ਸਮਝਣਾ ਹੈ? ਆਪਾਂ ਆਪਣੇ ਘਰ ਨੂੰ ਵੀ ਤੇ ਜੰਗਲ ਸਮਝ ਸਕਦੇ ਹਾਂ। ਗੱਲ ਤੇ ਮੰਨਣ ਦੀ ਹੈ। ਮੰਨ ਲਵੋ ਕਿ ਮੈਂ ਆਪਣੇ ਘਰ 'ਚ ਨਹੀਂ ਬੈਠਾ, ਆਪਣੇ ਜੰਗਲ 'ਚ ਬੈਠਾ। ਮਨ ਦੇ ਤੌਰ ਦੇ ਉੱਤੇ ਉਹਨੂੰ ਜੰਗਲ ਸਮਝਣਾ ਸ਼ੁਰੂ ਕਰ ਦਿਓ, ਸਰੀਰ ਦੇ ਤਲ ਦੇ ਉੱਤੇ ਉਹਨੂੰ ਘਰ ਸਮਝਣਾ ਸ਼ੁਰੂ ਕਰ ਦਿਓ। ਤੇ ਇਸ ਕਰਕੇ ਕਿਤੇ ਜਾਣ ਦੀ ਲੋੜ ਨਹੀਂ ਹੈ। ਨਾਨਕ ਘਰ ਹੀ ਬੈਠਿਆਂ ਸਹੁ ਮਿਲੇ ਜੇ ਨੀਅਤ ਰਾਸ ਕਰੇ। ਆਪਣੀ ਨੀਅਤ ਨੂੰ ਵੇਖੋ, ਗੁਰ ਦਾ ਗਿਆਨ ਲਵੋ, ਅਭਿਆਸ ਕਰੋ। ਘਰ ਬੈਠ ਕੇ ਹੀ ਪਰਮੇਸ਼ਰ ਦੀ ਪ੍ਰਾਪਤੀ ਕਰਨੀ ਹੈ, ਗ੍ਰਹਿਸਤੀ ਕਰਦਿਆਂ ਹੀ ਪਰਮੇਸ਼ਰ ਦੀ ਪ੍ਰਾਪਤੀ ਕਰਨੀ ਹੈ। ਹਾਂ, ਜੇ ਜੰਗਲ 'ਚ ਹੀ ਕਰਨਾ ਹੈ ਤੇ ਫਿਰ ਜੰਗਲ 'ਚ ਜਾਣ ਦੀ ਲੋੜ ਨਹੀਂ ਹੈ। ਘਰ ਨੂੰ ਹੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੇਖੋ ਕਿੱਡਾ ਸੋਹਣਾ ਨੁਕਤਾ ਕਿਹਾ, ਮਹਾਰਾਜ ਕਹਿੰਦੇ ਘਰ ਨੂੰ ਹੀ ਜੰਗਲ ਸਮਝਣਾ ਸ਼ੁਰੂ ਕਰ ਦਿਓ ਤੇ ਘਰ ਬੈਠੇ ਪਰਮੇਸ਼ਰ ਦੀ ਪ੍ਰਾਪਤੀ ਕਰ ਲਓ। ਇਸ ਕਰਕੇ ਸੰਨਿਆਸ ਲੈ ਕੇ ਕਿਤੇ ਜਾ ਕੇ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇਹ ਸਰਾਸਰ ਬਿਲਕੁਲ ਝੂਠ ਹੈ, ਗੁਰਬਾਣੀ ਇਸ ਚੀਜ਼ ਨੂੰ ਨਹੀਂ ਮੰਨਦੀ।